ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਟਾਰੋਂ, ਜਿਲ੍ਹਾ ਨਵਾਂਸ਼ਹਿਰ, ਤਹਿਸੀਲ ਵੀ ਦੋਸਤੋ ਨਵਾਂਸ਼ਹਿਰ ਹੀ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਬਹੁਤ ਸੋਹਣੀ ਜਰਸੀ ਦਿਖਾਉਣੀ ਆ, ਬਹੁਤ ਚੰਗਾ ਥਣ ਲੱਗਾ ਹੋਇਆ ਤੇ ਕੁਛ ਸਮਾਂ ਬਾਈ ਕਹਿੰਦਾ ਡੇਟ ਮੁਤਾਬਕ ਕੱਚੀ ਆ ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ। ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਪਲੂਣ ਵੱਛੀ ਪਹਿਲੇ ਸੂਏ, ਮੂੰਹ ਤੋਂ ਚਾਰ ਦੰਦ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ 4 ਦਿਨ ਹਜੇ ਕੱਚੀ ਆ। ਦੁੱਧ ਬਾਈ ਜੀ ਹੁਣੇ ਕਹਿੰਦੇ ਲੇਵੇ ਦੇ ਹਿਸਾਬ ਨਾਲ 17-18 ਕਿਲੋ ਵੱਛੀ ਬੜੇ ਆਰਾਮ ਨਾਲ ਚਵਾਜੂ। ਥਣ ਦੋਸਤੋ ਬਹੁਤ ਸੋਹਣਾ ਲੱਗਿਆ ਹੋਇਆ, ਚਾਰਾਂ ਥਣਾਂ ਸੇਮ ਹੀ ਸਾਈਜ਼, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ, ਫੋਰ ਛਾਂਗ ਪੂਰਾ ਨਹੀਂ। ਹਵਾਨਾ ਦੋਸਤੋ ਪੂਰਾ ਚੰਗਾ ਵੱਡਾ ਤਿਆਰ ਕੀਤਾ ਹੋਇਆ ਵੱਛੀ ਨੇ। ਹਵਾਨਾ ਦੋਸਤੋ ਮੈਂ ਨੇੜ ਤੋਂ ਚੈੱਕ ਕਰਾ ਦਿੰਦਾ ਵੱਛੀ ਦਾ। ਆ ਵੇਖ ਸਕਦੇ ਆ ਦੋਸਤੋ ਨੇੜ ਤੋਂ ਹਵਾਨਾ ਵੱਛੀ ਦਾ। ਹਵਾਨਾ ਦੋਸਤੋ ਚੰਗਾ ਵੱਡਾ ਤਿਆਰ ਕੀਤਾ ਹੋਇਆ। ਥਣ ਸੋਹਣੇ ਦੋਸਤੋ ਹੱਥੀਂ ਚਵਾਈ ਵਾਲੇ। ਸੀਲ ਸਾਊ ਬਾਈ ਕਹਿੰਦਾ ਬਥੇਰੀ ਆ, ਮੈਂ ਤੁਹਾਨੂੰ ਦੋਸਤੋ ਹੱਥ ਲਾ ਕੇ ਵਿਖਾ ਦਿੰਦਾ। ਆ ਵੇਖ ਸਕਦੇ ਆ ਦੋਸਤੋ, ਸੀਲ ਸਾਊ ਦਾ ਤਾਂ ਕੋਈ ਅੰਤ ਹੀ ਨਹੀਂ ਬਾਈ ਜੀ ਹੁਣੇ ਕਹਿੰਦਾ ਸੀਲ ਠੰਡੀ ਬਾਈ ਕਹਿੰਦਾ ਪੂਰੀ ਆ। ਥਣ ਸੋਹਣੇ ਦੋਸਤੋ, ਚਾਰਾਂ ਥਣਾਂ ਸੇਮ ਹੀ ਸਾਈਜ਼, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ, ਫੋਟ ਛਾਂਗ ਪੂਰਾ ਨਹੀਂ। ਕੱਦ ਕਾਠ ਦੋਸਤੋ ਸੋਹਣਾ ਵੱਡਾ ਕੱਦ ਕਾਠ ਆ। ਥਣ ਦੋਸਤੋ ਮੈਂ ਦੂਸਰੀ ਸਾਈਡ ਤੋਂ ਚੈੱਕ ਕਰਾ ਦਿੰਦਾ ਵੱਛੀ ਦੇ। ਦੋਸਤੋ ਅੱਗੇ ਨੂੰ ਹਵਾਨਾ ਫੁੱਟ ਵਾਂਗੂ ਗਾਂਹ ਨੂੰ ਫਿਰਦਾ, ਮੂਹਰਲੀ ਗਾੜੀ ਦੁੱਧ ਦੋਸਤੋ ਚੰਗਾ ਹੋਊਗਾ। ਥਣ ਸੋਹਣੇ ਦੋਸਤੋ, ਚਾਰਾਂ ਥਣਾਂ ਸੇਮ ਹੀ ਸਾਈਜ਼, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਰੇਟ ਬਾਈ ਜੀ ਹੁਣਾਂ ਰੱਖਿਆ ਹੋਇਆ ਵੱਛੀ ਦਾ 50,000 ਰੁਪਈਆ, ਉਹ 'ਚ ਬਾਈ ਜੀ ਹੁਣੇ ਕਹਿੰਦੇ ਮਾਣ ਤਾਣ ਹੋ ਜੂ। ਜਿਹਨੂੰ ਪਸੰਦ ਆ ਜੂ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।